ਹੁਣ ਮੇਰੀ ਉਹ ਪਹਿਲਾਂ ਘੁੱਗੀ ਫਿਰਦਾ ਸੀ, ਉਹ ਐਸ ਹੋਇਆ ਫਿਰਦਾ ਆ ਨਿਕਲੇ ਆਉਂਦੇ। ਇਹ ਜਿਆਦਾ ਬਾਈ ਪੈਸੇ ਵਾਲੇ ਬੰਦੇ ਦੀ ਵੱਧਦੇ ਹੁੰਦੇ ਆ, ਊਂ ਤਾਂ ਭੈਣ ਦੇ ਨੇ ਮੇਰੇ ਵਰਗੇ ਵਿੱਚ ਹੀ ਬਣੀ ਜਾਂਦੇ ਆ। ਆਹ ਦੇਖ ਲੈ, ਵਿੱਚ ਹੀ ਵੜਿਆ ਪਿਆ ਢਿੱਡ ਜਾ।
ਅੱਗ ਲੱਗੀ ਆ ਵੀ ਆਹ ਵੀ ਵੱਢਣਾ ਨੂੰ ਵੇਚ, ਆਹ ਵੀ ਵੱਢਣਾ ਨੂੰ ਵੇਚ, ਸਾਨੂੰ ਹੈ ਹੀ ਨਹੀਂ।
ਉਹ ਕਹਿੰਦੇ ਇਤਨੀ ਨਾ ਮੱਛ ਹੋਰ ਨਿਕਲ ਜੂ, ਤੂੰ ਰਹਿਣ ਦੇ।
ਲੈ ਵੀ ਸ਼ਰਮਾ ਜੀ ਨੂੰ ਦਿਓ ਬਾਈ ਮੁਬਾਰਕਾਂ। ਸ਼ਰਮਾ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਇੱਕ ਬਾਈ ਹਰ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਕਿ ਕਬਾੜ ਆ ਸ਼ਰਮੇ ਕੋਲੇ। 19 ਮਾਡਲ ਆ, ਟਾਇਰ ਚਾਰੇ ਗੁੱਡੀਅਰ ਦੇ ਨਵੇਂ ਆ, 580 ਡਿਮਾਂਡ ਆ ਤੇ ਕਿੰਨੇ ਦਵਾ ਦਈਏ ਚੋਂ? ਜਾਇਜ਼ ਜਿਹੀਆਂ ਗੱਲਾਂ ਕਰੇ। ਪੰਗਾ ਤੂੰ ਸ਼ਰਮੇ ਨਾਲ ਲੈਤਾ। ਐਡਾ ਸੋਚੀ ਕੀ ਪਿਆ ਯਾਰ, ਪੂਰੇ 5 ਲੱਖ ਦਾ ਦੇ ਦਾਂਗੇ।
80,000 ਰੁਪਿਆ।
ਉੱਡ ਗਿਆ।
ਠੀਕ ਹੈ ਜੀ।
ਆ ਜਾ, ਕੋਈ ਦੇ ਕੇ ਦਿਖਾਵੇ ਸਾਰੀ ਮੰਡੀ 'ਚ, 57 ਮੰਡੀਆਂ ਦੇ ਵਿੱਚ ਦੇਵੇ ਕੋਈ।
ਹਾਂ।
17 ਮਾਡਲ ਆ, ਟਾਇਰ 90 ਪੈਸੇ ਆ ਬਾਈ, ਜਿਹੜਾ 5.5 ਲੱਖ ਰੁਪਇਆ ਡਿਮਾਂਡ ਆ। ਕੀ ਡਾ ਦਈਏ? ਟਰੈਕਟਰ ਦੇਵਾਂਗੇ ਜੀ ਆਪਾਂ 4 ਲੱਖ ਤੇ 85,000 ਦਾ, ਹਾਂ ਜਾਂ ਨਾ?
ਠੀਕ ਆ, 5.5 ਲੱਖ ਰੁਪਇਆ ਡਿਮਾਂਡ ਸੀ।
65,000 ਉੱਡ ਗਿਆ।
65,000 ਉੱਡ ਗਿਆ ਬਾਈ।
ਉੱਡ ਗਿਆ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆ ਬਾਈ ਬੁੱਧਵਾਰ ਤੇ ਬਾਈ ਸ਼ਰਮੇ ਕੋਲ ਆਏ ਆ। ਨਵਾਂ ਸ਼ੋਰੂਮ ਬਾਈ ਨੇ ਤਿਆਰ ਕੀਤਾ, ਇੱਕ ਅੱਧੇ ਦਿਨ ਦੇ ਵਿੱਚ ਉਦਘਾਟਨ ਹੋ ਜਾਊਗਾ। ਤੇ ਹੁਣ ਜਿੰਨੇ ਵੀ ਟਰੈਕਟਰ ਮੰਡੀ ਦੇ ਵਿੱਚ ਬਾਈ ਸ਼ਰਮਾ ਲੈ ਕੇ ਆਇਆ, ਸਾਰੀ ਟਰੈਕਟਰਾਂ ਦੀ ਆਪਾਂ ਡਿਟੇਲਮੈਂਟ ਬਾਈ ਸ਼ਰਮੇ ਤੋਂ ਲੈਂਦੇ ਆ ਤੇ ਕਰਦੇ ਆ ਬਾਈ ਨਾਲ ਗੱਲਬਾਤ ਜੀ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਨਵੇਂ ਸ਼ੋਰੂਮ ਦੀਆਂ।
Thank you, Thank you, ਮਿਹਰਬਾਨੀ ਵੀਰੇ।
ਤੇ ਹੁਣ ਉਦਘਾਟਨ ਕਿਹੜੇ ਦਿਨ ਕਰ ਰਹੇ ਹੋ ਜੀ?
ਉਦਘਾਟਨ ਯਾਰ, ਟਰੈਕਟਰਾਂ ਦਾ ਹਾੜ ਜਿਹਾ ਲਿਆਈਏ, ਟਰੈਕਟਰ ਇਕੱਠੇ ਹੀ ਕਰੀਏ ਤੇ ਫਿਰ ਡੇਟ ਦੇਵਾਂਗੇ ਯਾਰ।
ਠੀਕ ਆ, ਮਤਲਬ ਕਿ ਦੀਵਾਲੀ ਵਾਲੇ ਦਿਨ?
ਸ਼ਾਇਦ।
ਠੀਕ ਹੈ ਜੀ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ। ਤੇ ਇੱਕ ਬਾਈ ਹਰ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਕਿ ਕਬਾੜ ਆ ਸ਼ਰਮੇ ਕੋਲੇ, ਤੇ ਅੱਜ ਆਪਾਂ ਕਬਾੜ ਹੀ ਦਿਖਾਵਾਂਗੇ, ਚੰਗਾ ਟਰੈਕਟਰ ਦਿਖਾਉਂਦੇ ਹੀ ਨਹੀਂ। ਠੀਕ ਆ ਬਾਈ ਵਪਾਰੀ ਸਾਹਿਬ, ਦਿਖਾਉਂਦੇ ਆ ਟਰੈਕਟਰ ਆਪਾਂ ਤੁਹਾਨੂੰ ਕਬਾੜ, ਆ ਜਾਓ।
ਫਾਰਮ 60 ਤੋਂ ਜੀ?
ਫਾਰਮ 60।
ਜੀ ਸ਼ਰਮਾ ਜੀ।
19 ਮਾਡਲ ਆ, ਟਾਇਰ ਚਾਰੇ ਗੁੱਡੀਅਰ ਦੇ ਨਵੇਂ ਆ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਬਾਈ ਲੈ ਜੇ। ਠੀਕ ਹੈ ਗੱਲ, ਫਸਟ ਪਾਰਟੀ ਟਰੈਕਟਰ ਆ, ਗੇਅਰ ਇੰਜਨ ਦਾ ਓਕੇ ਆ।
ਠੀਕ ਹੈ ਜੀ।
ਠੀਕ ਹੈ ਗੱਲ, 19 ਮਾਡਲ, 5 ਲੱਖ ਤੇ 80,000 ਡਿਮਾਂਡ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਠੀਕ ਹੈ ਜੀ।
580 ਡਿਮਾਂਡ ਆ ਤੇ ਕਿੰਨੇ ਦਵਾ ਦਈਏ ਚੋਂ?
580 ਡਿਮਾਂਡ, 40,000 ਦਵਾ ਲਓ ਜੀ।
ਜਾਇਜ਼ ਜਿਹੀਆਂ ਗੱਲਾਂ ਕਰੇ। ਪੰਗਾ ਤੂੰ ਸ਼ਰਮੇ ਨਾਲ ਲੈਤਾ।
ਕਰੋ ਜੀ ਫਿਰ ਤੁਸੀਂ। ਕਰੋ।
ਦੱਸ ਕਿੰਨੇ ਦਾ ਦੇਵਾਂ? ਇੱਕੋ ਰੇਟ ਬੋਲੂ, ਹਾਂ ਜਾਂ ਨਾ ਵਾਲੇ।
ਹਾਂ, ਠੀਕ ਆ।
ਕਿੰਨੇ ਦਾ ਦੇ ਦਈਏ?
ਐਡਾ ਸੋਚੀ ਕੀ ਪਿਆ ਯਾਰ, ਪੂਰੇ 5 ਲੱਖ ਦਾ ਦੇ ਦਾਂਗੇ।
80,000 ਰੁਪਿਆ।
ਉੱਡ ਗਿਆ।
ਠੀਕ ਹੈ ਜੀ।
ਆ ਜਾ, ਕੋਈ ਦੇ ਕੇ ਦਿਖਾਵੇ ਸਾਰੀ ਮੰਡੀ 'ਚ, 57 ਮੰਡੀਆਂ ਦੇ ਵਿੱਚ ਦੇਵੇ ਕੋਈ।
ਹਾਂ ਹਾਂ।
855 17 ਮਾਡਲ ਦੇ ਦੇ, ਜਿਹੜਾ ਰੇਟ ਬੋਲੂਗਾ ਮੈਂ।
ਠੀਕ ਹੈ ਜੀ।
17 ਮਾਡਲ ਆ, ਟਾਇਰ 90 ਪੈਸੇ ਆ ਬਾਈ, ਸਾਰਾ ਓਰੀਜਨਲ ਆ, ਬੈਂਪਰ ਨੂੰ ਛੱਡ ਕੇ ਡਬਲ ਡਿਸਟ੍ਰੀਬਿਊਟਰ ਆ ਜੀ। ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊਗਾ।
ਠੀਕ ਹੈ ਜੀ।
ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ ਵੀਰੇ।
ਜੀ।
ਠੀਕ ਹੈ, 17 ਮਾਡਲ, 5.5 ਲੱਖ ਰੁਪਇਆ ਡਿਮਾਂਡ ਆ। ਕਿੰਨਾ ਦੇ ਦਈਏ ਮਨਦੀਪ?
ਸ਼ਰਮਾ ਜੀ, ਇਹਦੇ ਚੋਂ ਤੁਸੀਂ ਉਡਾਓ, 5.45 ਡਿਮਾਂਡ ਆ ਹਨਾ?
ਆ ਲਿਖਿਆ ਜੀ ਮੂਹਰੇ ਤੇ।
ਹਾਂ।
ਕੀ ਉਡਾ ਦਈਏ?
ਉਡਾ ਦਿਓ ਇਹਦੇ ਚੋਂ 35,000 ਰੁਪਿਆ।
ਟਰੈਕਟਰ ਦੇਵਾਂਗੇ ਜੀ ਆਪਾਂ 4,85,000 ਦਾ, ਹਾਂ ਜਾਂ ਨਾ?
ਠੀਕ ਆ। 5.5 ਲੱਖ ਰੁਪਿਆ ਡਿਮਾਂਡ ਸੀ।
65,000 ਉੱਡ ਗਿਆ।
65,000 ਉੱਡ ਗਿਆ ਬਾਈ।
ਉੱਡ ਗਿਆ।
ਬਾਈ, ਉਹਦੇ ਚੋਂ ਉੱਡਿਆ ਸੀਗਾ 80,000, ਇਹਦੇ ਚੋਂ 65 ਆ।
ਉਹ ਯਾਰ ਦੋ ਤਿੰਨ ਟਰੈਕਟਰ ਜੇ ਹੋਰ ਟੱਪ ਗਾਹਾਂ ਤੇ 855 ਹੀ ਨਿਕਲੇ ਹੋਊ ਵਿੱਚੋਂ।
ਹਾਂ ਹਾਂ, ਠੀਕ ਹੈ ਜੀ।
ਲਓ ਜੀ 6055, ਇਹ ਦੇਵਾਂਗੇ 60 ਦੇ ਰੇਟ 'ਚ।
ਠੀਕ ਹੈ ਜੀ।
ਟਰੈਕਟਰ ਰੁਪਈਏ ਦਾ ਰੁਪਈਆ, ਜਮਾਂ ਹੀ ਨਵਿਆਂ ਵਰਗਾ ਵੀਰੇ।
ਜੀ।
Model 15, 2 speed, side gear, double distributor, ਡੰਡਾ, ਪੱਟੀ, ਛਤਰੀ ਸਭ ਸਮਾਨ ਨਾਲ। ਠੀਕ ਹੈ ਗੱਲ ਵੀਰੇ?
ਠੀਕ ਹੈ ਜੀ। ਸ਼ਰਮਾ ਜੀ, ਨੰਬਰ ਕਿੱਥੋਂ ਦਾ, ਹਰਿਆਣਾ?
HR number ਹੀ ਹੁੰਦੇ ਆਪਣੇ ਕੋਲੇ।
HR number.
Bumper ਨੂੰ ਛੱਡ ਕੇ ਬਾਕੀ ਸਾਰਾ ਓਰੀਜਨਲ ਆ ਜੀ।
ਜੀ।
ਚਾਰ ਸਿਲੰਡਰ ਟਰੈਕਟਰ ਹੁੰਦਾ ਜੀ।
ਹਾਂ।
2200 RPM ਹੁੰਦਾ ਇੰਜਨ ਦਾ ਜੀ। ਇਹ ਹਾਈ ਸਪੀਡ ਟਰੈਕਟਰ ਹੈ ਜੀ, ਇਹ ਸਲੋ ਵੀ ਆਉਂਦਾ, ਹਾਈ ਵੀ, ਇਹ ਹਾਈ ਸਪੀਡ ਹੈ ਜੀ।
ਠੀਕ ਹੈ ਜੀ।
4.60 ਡਿਮਾਂਡ, ਕਿੰਨੇ ਦਾ?
4.60 ਡਿਮਾਂਡ ਆ, ਇਹਦੇ ਚੋਂ 45,000 ਉਡਾ ਦਿਓ।
ਕਮਲਾ ਹੋ ਗਿਆ ਤੂੰ? ਟਰੈਕਟਰ ਦੇਵਾਂਗੇ ਇੱਕੋ ਰੇਟ, ਯੈਸ ਨੋ, ਪੂਰੇ 4 ਲੱਖ ਰੁਪਏ ਦਾ।
ਪੂਰੇ 4 ਦਾ?
4 ਲੱਖ।
ਠੀਕ ਹੈ ਜੀ।
60,000 ਉੱਡ ਗਿਆ। ਹੁੰਦੀ ਚੱਲੀ ਆ ਨਹੀਂ, ਕੈਮਰਾ ਬੰਦ ਨਾ ਕਰੇ।
ਨਾ, ਕੋਈ ਨਾ, ਕੋਈ ਨਾ।
ਕਿਹੜੀ ਚੱਕੀ ਤੋਂ ਆਟਾ ਪਿਹਾਉਂਦੇ ਹੋ ਤੁਸੀਂ? ਖੜ ਜਾ ਇੱਕ ਮਿੰਟ, ਹੁਣ ਬੋਲ ਨਾ।
ਕੀ ਕੀ ਕਰ ਦੂੰ?
ਨਹੀਂ, ਉਰੇ ਆ ਜਾ, ਉਰੇ, ਉਰੇ, ਉਰੇ ਸੰਤੇ, ਉਰੇ ਆ ਜਾ, ਉਰੇ ਆ ਜਾ, ਉਰੇ। ਹੁਣ ਮੇਰੀ, ਉਹ ਪਹਿਲਾਂ ਘੁੱਗੀ ਫਿਰਦਾ ਸੀ, ਉਹ ਐਸ ਹੋਇਆ ਫਿਰਦਾ ਆ, ਆ ਨਿਕਲੇ ਹੁੰਦੇ। ਇਹ ਜ਼ਿਆਦਾ ਬਾਈ ਪੈਸੇ ਵਾਲੇ ਬੰਦੇ ਦੀ ਵੱਧਦੇ ਹੁੰਦੇ ਆ, ਊਂ ਤਾਂ ਭੈਣ ਦੇ ਨੇ ਮੇਰੇ ਵਰਗੇ ਵਿੱਚ ਹੀ ਬਣੀ ਜਾਂਦੇ ਆ। ਆਹ ਦੇਖ ਲੈ, ਵਿੱਚ ਹੀ ਵੜਿਆ ਪਿਆ ਢਿੱਡ ਜਾ।
ਅੱਗ ਲੱਗੀ ਆ ਵੀ ਆਹ ਵੀ ਵੱਢਣਾ ਨੂੰ ਵੇਚਦੇ, ਆਹ ਵੀ ਵੱਢਣਾ ਨੂੰ ਵੇਚਦੇ, ਸਾਨੂੰ ਹੈ ਹੀ ਨਹੀਂ।
ਉਹ ਕਹਿੰਦੇ ਨਹੀਂ ਮੈਂ ਹੋਰ ਨਿਕਲ ਜੂ, ਤੂੰ ਰਹਿਣ ਦੇ।
ਨਹੀਂ, ਢਿੱਡ ਤਾਂ ਸ਼ਰਮਾ ਜੀ ਦਾ ਵੀ ਬਾਹਰ ਆ ਵੀ।
ਥੋੜਾ ਥੋੜਾ ਹੀ ਆ।
ਹਾਂ।
ਇੰਨਾ ਜਿੰਨਾ ਨਹੀਂ ਭਰਾਵਾ। ਹੋਰ ਚਾਚਾ ਜੀ ਠੀਕ ਹੋ? ਉਦੋਂ ਬਾਅਦ ਆ ਗਿਆ ਜੀ 9500 ਮੈਸੀ।
ਮੈਸੀ ਆ ਗਿਆ ਜੀ।
ਠੀਕ ਹੈ ਗੱਲ?
ਠੀਕ ਹੈ ਜੀ।
ਟਰੈਕਟਰ ਸਾਰਾ ਓਰੀਜਨਲ ਹੈ A to Z। ਜੇ ਟਰੈਕਟਰ ਦੇ ਕਲਮ ਲੱਗੀ ਹੋਈ ਨਾ ਮਨਦੀਪ, ਆਪਾਂ ਦੇਣਦਾਰ ਆ।
ਜੀ। ਠੀਕ ਹੈ ਜੀ।
19 ਮਾਡਲ, 20 ਦੀ RC। ਵਪਾਰੀ ਸਾਹਿਬ, ਆਹ ਕਬਾੜ ਹੁੰਦੇ ਆ ਜੇ 20-20 ਮਾਡਲ ਹੈਂ।
ਬਿਲਕੁਲ।
ਉਹਨੂੰ ਪੁੱਛ ਕੇ ਪੁੱਛਣਾ ਹੋਵੇ, ਕਿਤੇ ਬੈਠਾ ਹੈ ਜਿਹਦੇ ਸੀਟ ਤੇ ਪਾਸੇ ਤੇ।
19 ਮਾਡਲ ਆ, 20 ਦੀ ਆਰਸੀ ਆ, ਸਾਰਾ ਓਰੀਜਨਲ ਆ, ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ।
495।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਠੀਕ ਹੈ ਜੀ।
495 ਡਿਮਾਂਡ ਆ। ਮਨਦੀਪ, ਕਿੰਨੇ ਦਾ ਦੇ ਦਈਏ?
495 ਜੀ। ਸ਼ਰਮਾ ਜੀ ਤੁਸੀਂ ਉਡਾਓ ਹੁਣ, ਇੱਕੋ ਹੀ ਰੇਟ ਜੀ।
ਹਾਂਜੀ, ਇੱਕੋ ਹੀ ਰੇਟ 4.5 ਲੱਖ ਦਾ।
4.5 ਦਾ 45,000 ਰੁਪਇਆ ਉੱਡ ਗਿਆ ਬਾਈ ਇਹਦੇ ਚੋਂ।
45 ਉੱਡ ਗਿਆ, ਉੱਡ ਗਿਆ।
ਠੀਕ ਹੈ ਜੀ।
ਲੈ ਬਈ ਮਿੱਤਰੋ, ਆ ਤਿੰਨ ਟਰੈਕਟਰ ਆਏ ਆਪਣੇ ਕੱਲ
ਕਿਹੜੇ ਆਹ ਜੀ?
ਰਾਤ ਹੀ ਆਏ ਇਹ। ਠੀਕ ਹੈ ਗੱਲ।
ਜੌਂਡੀਅਰ
ਜੌਂਡੀਅਰ 5310 ਜੀ, ਚਾਰੇ ਟਾਇਰ ਇਹਦੇ ਨਾਲ ਦੇ ਆ।
ਜੀ। ਠੀਕ ਆ।
ਬੈਂਪਰ ਤੋਂ ਲੈ ਕੇ ਲੈਂਕਾਂ ਤੱਕ ਟਰੈਕਟਰ ਦੇ ਜੇ ਕਲਮ ਲੱਗੀ ਹੋਈ ਤੇ ਆਪਾਂ ਜ਼ਿੰਮੇਵਾਰ ਆ, ਸ਼ਰਮਾ ਦੇਣਦਾਰ ਆ।
ਸ਼ਰਮਾ ਦੇਣਦਾਰ। ਠੀਕ ਹੈ ਜੀ। ਜੀ
ਟੌਪ ਮਾਡਲ ਟਰੈਕਟਰ ਆ, ਕੋਕਾ ਪੀਸ ਟਰੈਕਟਰ ਆ, ਰੁਪਈਏ ਦਾ ਰੁਪਈਆ, ਗੇਅਰ ਇੰਜਨ ਦਾ, ਫਸਟ ਪਾਰਟੀ ਟਰੈਕਟਰ ਹੈ ਜੀ।
ਠੀਕ ਹੈ ਜੀ।
ਠੀਕ ਹੈ ਗੱਲ ਜੀ।
ਠੀਕ ਹੈ ਜੀ।
17 ਮਾਡਲ ਆ,
ਠੀਕ ਆ।
5,95,000 ਡਿਮਾਂਡ।
595।
ਹਾਂਜੀ,
ਕਿੰਨਾ ਉਡਾਉਂਗੇ ਜੀ?
ਮੈਂ ਤੈਨੂੰ ਇੱਕ ਪਹਿਲਾਂ ਕਹਿ ਦੇਣਾ, ਆਹ ਟਰੈਕਟਰ ਜਿਹੜਾ ਬਾਈ ਲਊਗਾ ਦੀਵਾਲੀ ਦੇ ਮੌਕੇ ਤੇ ਫਾਈਬਰ ਦੀ ਛਤਰੀ ਇਹ ਤੇ ਗਿਫਟ, ਫਾਈਬਰ ਦੀ ਛਤਰੀ ਗਿਫਟ ਦੀਵਾਲੀ ਤੇ ਇਹਦੇ ਨਾਲ ਟਰੈਕਟਰ ਦੇ ਮੈਂ ਇੱਕੋ ਰੇਟ ਜੈਸ ਜਾਂ ਨੋ, 5,75,000 ਦਾ।
ਹਾਂ ਠੀਕ ਆ। 575 ਦਾ 20,000 ਰੁਪਇਆ ਉੱਡ ਗਿਆ, ਉੱਡ ਗਿਆ।
ਠੀਕ ਹੈ ਗੱਲ। ਉੱਡ ਗਿਆ, ਜਮਾ ਹੀ ਨਵਾਂ।
ਤੇ ਨਾਲ ਜਿਹੜੀ ਕਨੋਪੀ ਵਗੈਰਾ ਦੇਵੋਗੇ, ਛਤਰੀ ਗਿਫਟ ਹੋਊਗੀ
ਉਹ ਫ੍ਰੀ ਗਿਫਟ ਕਰਾਂਗੇ। ਹਾਂ, ਉਸ ਤੋਂ ਬਾਅਦ ਆ ਗਿਆ ਸੋਨਾਲੀਕਾ 19 ਮਾਡਲ।
ਜੀ।
ਚਾਰੇ ਪਾਸੋਂ ਦਿਖਾ ਪੁੱਤ, ਰੁਪਈਆ ਹੀ ਆ ਟਰੈਕਟਰ।
ਰੁਪਈਆ ਹੀ ਆ। ਆ ਇੰਜਣ ਉਂਜਣ ਬਾਈ ਚੰਗੀ ਤਰ੍ਹਾਂ ਦੇਖ ਲਓ, ਸਾਰਾ ਡਰਾਈ ਪਿਆ ਹੋਇਆ।
ਮੈਂ ਕਿਹਾ ਯਾਰ ਨਵਾਂ ਹੀ ਆ ਟਰੈਕਟਰ ਹੀ ਨਵਾਂ ਮਨਦੀਪ ਸਿਆਂ।
ਲੈ
ਗੁੱਡੀਅਰ ਦੇ ਟਾਇਰ ਆ 85-90% ਬਾਈ, ਮੂਹਰਲੇ ਜਹਾਜੀ ਆ ਜੀ,
ਜੀ, ਗੋਲ ਗੁੱਡੀ ਵਾਲੇ।
ਇੱਕੋ ਦਿਨ ਪਾਏ ਹੋਏ ਆ ਗੁੱਡੀਅਰ ਦੇ। ਡੰਡਾ, ਫੱਟੀ, ਛਤਰੀ ਸਾਰਾ ਸਮਾਨ ਇਹਦੇ ਨਾਲ ਮਿਲੂਗਾ। 3 ਸਪੀਡ ਟਰੈਕਟਰ ਆ, 3 ਸਪੀਡ ਹੋਇਆ ਹੋਇਆ।
ਠੀਕ ਆ। ਠੀਕ ਹੈ ਜੀ।
ਠੀਕ ਹੈ ਜੀ ਗੱਲ।
ਜੀ
ਕਿਸੇ ਸ਼ੌਂਕੀ ਜੇ ਬੰਦੇ ਨੇ ਕਰਵਾਇਆ, ਜੇ ਟਰੈਕਟਰ ਤੇ ਕਲਮ ਲੱਗੀ ਹੋਈ ਆਪਾਂ ਜ਼ਿੰਮੇਵਾਰ।
ਠੀਕ ਹੈ ਜੀ। ਠੀਕ ਹੈ ਜੀ। 40,000 ਰੁਪਇਆ
5,40,000 ਡਿਮਾਂਡ, ਕਿੰਨੇ ਦਾ ਯਾਰ
ਪੂਰੇ 5 ਦਾ ਦੇ ਦਿਓ।
ਟਰੈਕਟਰ ਦੇਵਾਂਗੇ?
2019 ਆ ਹਨਾ,
ਟਰੈਕਟਰ ਦੇਵਾਂਗੇ ਜੀ ਆਪਾਂ 4,95,000 ਦਾ।
495 ਦਾ 45,000 ਰੁਪਇਆ ਉੱਡ ਗਿਆ, ਉੱਡ ਗਿਆ ਹਨਾ।
ਹਾਂਜੀ, ਉੱਡ ਗਿਆ, ਉੱਡ ਗਿਆ।
ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ, ਬਾਕੀ ਸ਼ਰਮਾ ਕਰਦਾ ਹੀ ਆ ਬਾਈ, ਸਾਰਿਆਂ ਨੂੰ ਪਤਾ ਹੀ ਆ, ਵੀਡੀਓ 'ਚ ਦੇਖਦੇ ਹੀ ਰਹਿੰਦੇ ਆ।
ਉਦੋਂ ਬਾਅਦ ਹੋ ਜੂਗਾ, ਹੋ ਜੂ। ਹਾਂ, ਉਦੋਂ ਬਾਅਦ ਇੱਕ ਹੋਰ ਆ ਗਿਆ 485, 18 ਮਾਡਲ ਆ,
ਹੈ ਆਇਸ਼ਰ 485। ਠੀਕ ਆ।
ਤੇ ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ।
ਟਰੈਕਟਰ ਇਹ ਵੀ ਸਮਾਈ 'ਚ ਰੱਖਿਆ ਲੱਗਦਾ ਸ਼ਰਮਾ ਜੀ।
ਬਾਈ ਜੀ, ਸਾਰਾ ਓਰੀਜਨਲ ਟਰੈਕਟਰ ਆ।
ਹਾਂ।
ਤੁਹਾਨੂੰ ਇੱਕ ਚੀਜ਼ ਦਿਖਾਵਾਂ, ਉਰੇ ਲਿਆ ਕੈਮਰਾ ਪੁੱਤ। ਹਜੇ ਤੱਕ ਇਹਦੀ ਨਾ ਰੇਸ ਨਹੀਂ ਖੁੱਲੀ। ਜਿੱਥੇ ਕੰਪਨੀ ਦੀ ਬੰਨੀ ਹੋਈ ਆ, ਉੱਥੇ ਹੀ ਆ।
ਉੱਥੇ ਹੀ ਆ।
ਕਿਸੇ ਪਾਸੋਂ ਇੱਕ ਮਾਸਾ ਵੀ ਗਲਾਵਟ ਨਹੀਂ ਹੈਗੀ ਟਰੈਕਟਰ ਠੀਕ ਹੈ, ਡਬਲ ਕਲੱਚ ਆ ਜੀ।
ਜੀ। ਠੀਕ ਆ।
ਸਾਈਡ ਗੇਅਰ ਆ। ਪਾਵਰ ਸਟੀਅਰਿੰਗ ਆ।
ਠੀਕ ਹੈ ਜੀ।
ਜਾਂ ਰੁਪਈਏ ਦਾ ਰੁਪਈਆ ਟਰੈਕਟਰ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਠੀਕ ਆ।
ਲੋਨ ਫਾਈਨੈਂਸ ਫੁੱਲ ਵਾਂਗੂ ਹੋ ਜਾਂਦਾ ਇਹ ਤੇ ਤਾਂ।
ਠੀਕ ਹੈ ਜੀ।
ਪੁਰਾਣਾ ਕੱਟਿਆ ਜਾਊ, 4,25,000 ਡਿਮਾਂਡ ਆ।
ਕਿੰਨੇ ਉਡਾਓਗੇ?
ਜਿੰਨੇ ਮਰਜ਼ੀ ਉਡਾ ਦੇ ਯਾਰ।
ਨਹੀਂ, ਉਡਾਓ ਤੁਸੀਂ।
ਇੱਕੋ ਹੀ?
ਹਾਂ।
3,90,000 ਦਾ ਟਰੈਕਟਰ ਦੇਵਾਂਗੇ, ਹਾਂ ਜਾਂ ਨਾ।
35,000 ਉੱਡ ਗਿਆ।
35,000।
35 ਉੱਡ ਗਿਆ ਬਾਈ।
ਹਾਂਜੀ।
ਠੀਕ ਆ।
ਆਪਾਂ ਕਹਿੰਦੇ ਹੀ ਹੁੰਦੇ ਆ ਵੀਰੇ, ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ ਨਾ ਪਸੰਦ ਆਇਆ, ਚੇਂਜ।
ਠੀਕ ਹੈ ਜੀ।
1500 ਚਾਬੀ ਨਾਲ ਦੇਵਾਂਗੇ। ਠੀਕ ਹੈ ਗੱਲ ਵੀਰੇ?
ਜੀ।
ਠੀਕ ਹੈ ਗੱਲ?
ਜੀ।
ਤੇ ਮੇਰੇ ਕੋਲੇ ਘਰੇ ਆ ਜਾਓ।
ਹੁਣ ਤਾਂ ਸ਼ਰਮਾ ਜੀ ਦਾ ਸ਼ੋਰੂਮ ਖੁੱਲ ਜੂਗਾ।
ਖੁੱਲ ਗਿਆ, ਖੁੱਲ ਜੂਗੀ, ਖੁੱਲ ਗਿਆ।
ਹੁਣ ਤਾਂ ਹਰ, ਮਤਲਬ ਕਿ ਬੁੱਧਵਾਰ ਹੀ ਆ ਹਰ ਦਿਨ।
ਹਾਂਜੀ, ਹਾਂਜੀ।
ਹੈਨਾ?
ਨਾ ਕਮਿਸ਼ਨ ਲਵਾਂ ਤੇ ਨਾ ਕਮਿਸ਼ਨ ਦੇਵਾਂ।
ਦੇਵਾਂ।
ਇਹ ਗੱਲ ਦੇ ਆਪਾਂ ਖਿਲਾਫ ਆ।
ਠੀਕ ਹੈ ਜੀ।
ਜੇ ਇਹਨਾਂ ਨਾਲ ਨਹੀਂ ਕੋਠੀਆਂ ਪੈਂਦੀਆਂ, ਦਲਾਲੀਆਂ ਨਾਲ ਚਵਾਰੇ ਨਹੀਂ ਪੈਂਦੇ।
ਬਿਲਕੁਲ ਜੀ, ਸਹੀ ਗੱਲ ਆ।
ਮੋਬਾਈਲ ਨੰਬਰ ਮੇਰਾ ਹੈਗਾ 94788 45145। ਦੂਜਾ ਨੰਬਰ ਹੈਗਾ 88729 45145।
45।
ਠੀਕ ਹੈ ਜੀ ਗੱਲ?
ਠੀਕ ਹੈ ਜੀ।
ਜੇ ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਕਰ ਲਓ ਫੋਲੋ, Mandeep Tractors.
ਹਾਂ, Mandeep Tractors.
Mandeep Tractors, ਠੀਕ ਹੈ ਗੱਲ। ਤੇ ਬਾਈ ਬਣ ਕੇ ਧੂੜ ਠਾ ਦਿਓ। ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।